ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਲਜੀਤ ਚੌਹਾਨ ਔਰ ਚੌਹਾਨ ਪੋਡਕਾਸਟ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਸੀ ਬੰਗਿਆਂ ਦੇ ਕੋਲੋਂ ਇੱਕ ਨਾਗਰਾ ਰਿਸੋਰਟ ਦੇ ਕੋਲ। ਸਾਡੇ ਇੱਕ ਭਾਈ ਸਾਹਿਬ ਨੇ ਜੋ ਕਿ ਇੱਕ ਚਲੋ ਸਧਾਰਨ ਤੌਰ ਤੇ ਕੰਮ ਦਾ ਕੋਈ ਮਾੜਾ ਚੰਗਾ ਨਹੀਂ ਹੁੰਦਾ, ਲੇਕਿਨ ਉਹਨਾਂ ਦੇ ਵਿਚਾਰਧਾਰਾ ਜਿਹੜੇ ਗੁਰੂ ਵਾਲੇ ਹੋ ਕੇ ਇੱਕ ਵਿਚਾਰ ਉਹਨੇ ਸਾਂਝੇ ਕਰਾਂਗੇ ਭਾਈ ਸਾਹਿਬ ਜੀ।
ਉਹ ਜਿਹੜੇ ਤੱਤੀਆਂ ਤਵੀਆਂ ਤੇ ਬਿਠਾ ਲਿਆ ਸੀ, ਜੋ ਉਹ ਕਹਿ ਗਏ ਉਹ ਅਸੀਂ ਕਰਦੇ ਨਹੀਂ।
ਹਾਂਜੀ, ਠੀਕ ਜੀ।
ਇੱਕ ਜਿਹੜਾ ਹੋਰ ਵੀ ਸਾਡਾ ਇੱਥੇ ਭਤੀਜਾ ਸੀ ਆ, ਉਹ ਕਹਿੰਦਾ ਵੀ ਮੈਂ ਤੇਰੇ ਨਾਲ ਖਾਲਸੇ ਨਾਲ ਗੱਲ ਕਰਾਉਣੀ ਆ।
ਠੀਕ ਹੈ ਜੀ।
ਮੈਂ ਕਿਹਾ ਉਹ ਖਾਲਸਾ ਮੇਰੇ ਨਾਲ ਗੱਲ ਕਰ ਸਕਦਾ ਜਿਹਨੇ ਅੰਦਰ ਗੁਰੂ ਗ੍ਰੰਥ ਸਾਹਿਬ ਦੇਖਿਆ ਹੋਵੇ।
ਬਹੁਤ ਵਧੀਆ ਜੀ। ਹਾਂਜੀ,
ਜਦੋਂ ਉਹ ਬਾਣੀ ਰਚੀ ਸੀ,
ਠੀਕ ਹੈ ਜੀ।
ਜਦੋਂ ਉਹਨਾਂ ਨੂੰ ਬਾਣੀ ਨੇ ਨਾ ਗੁਰੂ ਗ੍ਰੰਥ ਸਾਹਿਬ ਦਿੱਤਾ ਸੀ, ਤਾਂ ਉਹਨਾਂ ਨੇ ਜਦੋਂ ਉਹ ਬਾਣੀ ਲਿਖੀ ਸੀ, ਉਹ ਅੰਦਰੋਂ ਹੀ ਬਾਣੀ ਆ ਰਹੀ,
ਤੁਰਕ ਤੁਰਕੀ ਬਾਣੀ ਉਹਨਾਂ ਕਹਿੰਦੇ ਕਹਿੰਦੇ ਤੁਰਕੀ ਬਾਣੀ ਆਈ ਜਿਨ ਸਗਲੀ ਮਟਾਈ।
ਸਗਲ ਮਿਟਾਈ, ਉਹ ਅੰਦਰੋਂ ਬਾਣੀ ਆ ਰਹੀ ਸੀ।
ਬਿਲਕੁਲ ਸਹੀ ਹੈ ਜੀ,
ਬਾਹਰ ਜਿਹੜਾ ਬਾਹਰਲਾ ਗੁਰੂ ਗ੍ਰੰਥ ਸਾਹਿਬ ਆ, ਉਹ ਵੀ ਮੁਬਾਰਕ ਆ ਜਿਹੜਾ ਸਾਨੂੰ ਸਮਝਾਉਂਦਾ ਹੈ, ਪਰ ਉਹ ਕਹਿੰਦੇ ਅੰਦਰ ਵੜ ਕੇ ਦੇਖ ਮੇ ਨਜ਼ਾਰਾ,
ਬਿਲਕੁਲ ਸਹੀ।
ਅੰਦਰ ਵਰਗਾ ਨਜ਼ਾਰਾ ਕਿਤੇ ਵੀ ਨਹੀਂ।
ਜਿਵੇਂ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਦੋ ਦੋ ਗੁਰਦੁਆਰੇ ਬਣੇ ਹੋਏ ਨੇ, ਧੜੇਬਾਜ਼ੀਆਂ ਬਣੀਆਂ ਹੋਈਆਂ ਨੇ। ਦੇਖੋ, ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਰੀ ਸੰਗਤ ਨੂੰ ਤਾਂ ਇਕੱਠੇ ਹੋਣ ਦਾ ਵਿਚਾਰ ਦਿੱਤਾ ਸੀ ਵੀ ਕੋਈ ਕਿਸੇ ਦੀ ਕੋਈ ਜਾਤ ਨਹੀਂ, ਪ੍ਰਾਤ ਨਹੀਂ।
ਹਾਂਜੀ ਹਾਂਜੀ।
ਅੱਜ ਕੱਲ੍ਹ ਦੇਖੋ ਪਿੰਡਾਂ ਵਿੱਚ ਵੀ ਜਿਵੇਂ ਅਲੱਗ-ਅਲੱਗ ਗੁਰਦੁਆਰਾ ਸਾਹਿਬ ਬਣੇ ਸਿੱਖਾਂ ਦਾ।
ਹੁਣ ਦੇਖੋ ਤੁਸੀਂ ਹੁਣ ਸਾਡੇ ਪਿੰਡ ਦੇ ਗੁਰਦੁਆਰੇ ਦੀ ਗੱਲ ਸੁਣੋ, ਜਿਹੜਾ ਨਾ ਸਾਨੂੰ ਸ਼੍ਰੀ ਰਵਿਦਾਸ ਮਹਾਰਾਜ ਦਾ ਗੁਰਦੁਆਰਾ ਦਿੱਤਾ ਸੀ, ਉਹ ਸਿਰਫ ਖੂਹ ਸੀ।
ਹਾਂਜੀ ਜੀ, ਠੀਕ ਹੈ ਜੀ, ਠੀਕ ਹੈ ਜੀ।
ਐਸੀ ਰਵਿਦਾਸ ਮਹਾਰਾਜ ਦੀ ਕਿਰਪਾ ਹੋਈ, ਉਹ ਜ਼ਿਮੀਂਦਾਰਾਂ ਨਾਲੋਂ ਵੀ ਉੱਪਰ ਬਣ ਗਿਆ।
ਉਹ ਤਾਂ ਹੈ ਹੀ ਹੈ ਜੀ, ਕਿਉਂਕਿ ਸੇਵਾਦਾਰ ਸੰਗਤ ਬਹੁਤ ਬਾਹਰ ਚਲ ਗਈ ਆ ਤਾਂ
ਹਾਂ, ਸਾਰੀ ਬਾਹਰ ਚਲ ਗਈ। ਨਹੀਂ ਨਾ ਵੀ ਹੁਣ ਇਸ ਵੇਲੇ ਉਹ ਜਿੱਦਾਂ ਨਾ ਇੱਥੇ ਸਾਡੇ ਉਹ ਪੈਲਸ ਵਿਆਹ ਹੁੰਦੇ ਆ, ਉਹ ਉਹਨਾਂ ਨੂੰ ਕੋਈ ਪੈਲਸ ਕਰਨ ਦੀ ਲੋੜ ਨਹੀਂ, ਉੱਥੇ ਗੁਰਦੁਆਰੇ ਹੀ ਆਪਣਾ ਕੰਮ ਕਰਨ ਜਿੱਦਾਂ ਮਰਜ਼ੀ।
ਜਿਵੇਂ ਤੁਸੀਂ ਹੱਥੀਂ ਮਿਹਨਤ ਕਰਦੇ ਹੋ ਆ, ਮੈਂ ਕਿਹਾ ਭਾਈ ਕੈਮਰਾਮੈਨ ਨੂੰ ਕਹੂੰ, ਜਿਵੇਂ ਭਾਈ ਸਾਹਿਬ ਹੱਥੀਂ ਕਿ ਮਿਹਨਤ ਕਰਦੇ ਨੇ, ਲੇਕਿਨ ਕਿੰਨੇ ਖੁਸ਼ਕਿਸਮਤ ਨੇ ਔਰ ਵਧੀਆ ਗੁਰੂ ਦੇ ਨਾਲ ਜੁੜੇ ਹੋਏ ਨੇ। ਤੁਸੀਂ ਸੰਗਤ ਨੂੰ ਕੀ ਵਿਚਾਰ ਦੇਣਾ ਚਾਹੋਗੇ? ਜਿਵੇਂ ਅੱਜ ਕੱਲ੍ਹ ਲੋਕ ਨੌਜਵਾਨ ਇੱਕ ਦੂਜੇ ਦੀ ਗੱਲ ਨਹੀਂ ਮੰਨਦੇ, ਹਾਂ, ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਨਸ਼ਿਆਂ ਤੋਂ ਰਹਿਤ, ਨਸ਼ਿਆਂ ਤੋਂ ਰਹਿਤ ਹੋਣੇ ਚਾਹੀਦੇ ਆ। ਵਧੀਆ ਨਸ਼ਾ ਤਾਂ ਨਾਮ ਹੀ ਆ, ਉਹ ਤੋਂ ਪਰੇ ਨਸ਼ਾ ਕੋਈ ਵੀ ਨਹੀਂ ਹੈਗਾ।
ਬਿਲਕੁਲ ਸਹੀ ਹੈ ਜੀ। ਠੀਕ ਹੈ ਜੀ। ਜਿਵੇਂ ਅੱਜ ਕੱਲ੍ਹ ਲੋਕ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਆ, ਤੁਸੀਂ ਇਹ ਕੰਮ ਵੀ ਕਰਦੇ ਹੋ, ਇਹਦੇ ਵਿੱਚ ਕਿੰਨੀ ਕੁ ਦਿਹਾੜੀ ਪਾ ਲੈਂਦੇ ਹੋ?
ਦਿਹਾੜੀ ਜੋ ਮੇਰਾ ਮਾਲਕ ਦੇ ਦੇਵੇ ਤਾਂ ਵੀ ਹਰੀ ਇੱਛਾ, ਤੇ ਨਾ ਦੇਵੇ ਤਾਂ ਵੀ ਹਰੀ ਇੱਛਾ।
ਉਹ ਚਲੋ ਠੀਕ ਹੈ ਜੀ। ਚਲੋ ਨਹੀਂ, ਉਹਨੇ ਦੇਣਾ ਤਾਂ ਸਭ ਨੂੰ ਹੀ ਆ।
ਦੇਣਾ ਸਭ ਨੂੰ ਹੀ ਆ।
ਲਿਖੋ, ਦੇਖੋ ਕਿ ਕਿੰਨੀ ਸੋਹਣੀ ਰੂਹ ਆ, ਇੱਕ ਪਰਮਾਤਮਾ ਦੀ ਬੰਦਗੀ ਵੀ ਕਰਦੇ ਨੇ। ਉਹ ਕਹਿੰਦੇ ਮੈਂ ਆਪਣੇ ਕੰਮ ਦੇ ਨਾਲ ਬੰਦਗੀ ਵੀ ਕਰਦਾ। ਜੇ ਬੰਦੇ ਨੇ ਨਸ਼ਾ ਕਰਨਾ ਤਾਂ ਉਹ ਨਾਮ ਖੁਮਾਰੀ ਦਾ ਕੀਤਾ ਜਾਵੇ।
ਨਾਮ ਕੁਮਾਰੀ ਦਾ ਕੀਤਾ ਜਾਵੇ, ਨਾਮ ਤੋਂ ਬੜਾ ਨਸ਼ਾ ਹੋਰ ਕੋਈ ਹੈ ਹੀ ਨਹੀਂ।
ਠੀਕ ਹੈ ਜੀ। ਤੇ ਹੋਰ ਜਿਵੇਂ ਨਹੀਂ ਹੈਗਾ ਜੀ। ਇਹ ਸਰ ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਬਲਵੀਰ ਸਿੰਘ।
ਇਹ ਸਾਡੇ ਬਲਬੀਰ ਸਿੰਘ ਸੀ ਜੋ ਕਿ ਨਾਗਰਾ ਰਿਸੋਰਟ ਮੈਰਿਜ ਪੈਲੇਸ ਦੇ ਸਾਹਮਣੇ ਇੱਕ ਜੁੱਤੀਆਂ ਗੰਢਣ ਦਾ ਕੰਮ ਕਰਦੇ, ਲੇਕਿਨ ਚਲੋ ਇਹ ਬਹੁਤ ਤਕੜੀ ਹੈ, ਕੰਮ ਤਾਂ ਕੋਈ ਮਾੜਾ ਚੰਗਾ ਨਹੀਂ, ਲੇਕਿਨ ਇਹਨਾਂ ਦੀ ਵਿਚਾਰਧਾਰਾ ਇੰਨੀ ਚੰਗੀ ਆ ਕਿ ਇਹ ਗੁਰੂ ਨਾਲ ਜੁੜੇ ਨੇ, ਗੁਰੂ ਦੀਆਂ ਗੱਲਾਂ ਕਰਦੇ ਨੇ। ਸਰ, ਤੁਹਾਨੂੰ ਬਹੁਤ ਵਧੀਆ ਲੱਗਾ ਔਰ ਤੁਹਾਨੂੰ ਸਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ।
ਬਹੁਤ ਵਧੀਆ ਜੀ।
ਠੀਕ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।